12 ਲੋਕ ਅਸੀਂ ਨਾਰਕੋਟਿਕ ਤੇ ਵੈਪਨ ਵਾਲੇ ਜਿਹੜੇ ਨੈਟਵਰਕ ਦੇ ਉਹ ਸਮੈਸ਼ ਕੀਤੇ, ਉਹ ਫੜੇ ਹੈ। ਇਹਦੇ 'ਚ ਜਿਹੜੇ 12 ਲੋਕ ਗ੍ਰਿਫਤਾਰ ਹੋਏ, ਉਹਦੇ 'ਚ ਬਬਲੀ ਨਾਮ ਦੀ ਲੜਕੀ ਵੀ, ਲੇਡੀ ਵੀ ਸ਼ਾਮਲ ਹੈ, ਜਿਹਦਾ ਘਰ ਇਹ ਯੂਜ਼ ਕਰ ਰਹੇ ਸੀਗੇ।
ਹਥਿਆਰਾਂ ਦਾ ਲੈਣ ਦੇਣ, ਹੀਰੋਇਨ ਦਾ ਕਾਰੋਬਾਰ ਤੁਸੀਂ ਗੈਂਗਸਟਰਾਂ ਨੂੰ ਕਰਦੇ ਦੇਖਿਆ ਹੋਵੇਗਾ ਜਾਂ ਵੱਡੇ ਜਿਹੜੇ ਆਮ ਤੌਰ ਤੇ ਕ੍ਰਿਮੀਨਲ ਹੁੰਦੇ ਨੇ, ਉਹਨਾਂ ਨੂੰ ਕਰਦੇ ਦੇਖਿਆ ਹੋਵੇਗਾ, ਲੇਕਿਨ ਅੰਮ੍ਰਿਤਸਰ ਦੇ ਵਿੱਚੋਂ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਆਂਗਣਵਾੜੀ ਜਿਹੜੀ ਵਰਕਰ ਹੈ, ਇੱਕ ਲੇਡੀ ਇਸ ਤਰੀਕੇ ਨਾਲ ਮਾਮਲੇ ਵਿੱਚ ਇੰਡਲਜ ਸੀਗੀ, ਆਪਣੇ ਘਰ ਦੇ ਵਿੱਚ ਹੀਰੋਇਨ ਛੁਪਾ ਕੇ ਜਿਹੜਾ ਕਾਰੋਬਾਰ ਕਰਦੀ ਸੀਗੀ, ਨਾਲ ਦੇ ਨਾਲ ਉਹਦੇ ਹਥਿਆਰ ਵੀ ਉਸਦੇ ਘਰੋਂ ਬਰਾਮਦ ਹੋਏ ਨੇ। ਜੰਮੂ ਕਸ਼ਮੀਰ ਦੇ ਵਿੱਚ ਘੁੰਮਣ ਫਿਰਨ ਗਏ ਸੀਗੇ, ਬਰਫ਼ਬਾਰੀ ਦਾ ਆਨੰਦ ਮਾਣਨ ਗਏ ਸੀਗੇ ਪੰਜਾਬ ਦੇ ਵਿੱਚੋਂ ਜਿਹੜੀ ਤਸਕਰੀ ਦਾ ਪੈਸਾ ਇਕੱਠਾ ਕਰਕੇ, ਲੇਕਿਨ ਕਾਨੂੰਨ ਦੇ ਹੱਥ ਲੰਬੇ ਹੁੰਦੇ ਨੇ, ਇਸ ਦਾ ਉਦਾਹਰਣ ਆਏ ਦਿਨ ਅੰਮ੍ਰਿਤਸਰ ਦੇ ਵਿੱਚੋਂ ਦੇਖਣ ਨੂੰ ਮਿਲਦਾ। ਸੋ POLICE ਨੂੰ ਵੱਡੀ ਸਫਲਤਾ ਜਿਹੜੀ ਹੱਥ ਲੱਗੀ ਹੈ, 2 ਕਿਲੋ ਜਿਹੜੀ 192 ਗ੍ਰਾਮ ਹੀਰੋਇਨ ਬਰਾਮਦ ਹੋਈ ਹੈ, ਪਿਸਤਲ ਬਰਾਮਦ ਹੋਏ ਨੇ, ਕੈਸ਼ ਵੀ ਬਰਾਮਦ ਹੋਇਆ ਹੈ। ਕੀ ਹੈ ਪੂਰਾ ਮਾਮਲਾ, ਉਹ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਕੋਲੋਂ ਜਾਣ ਲੈਂਦੇ ਹਾਂ। ਕੀ ਪੂਰਾ ਮਾਮਲਾ?
ਦੇਖੋ, ਜਿਹੜੇ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਦਿਸ਼ਾ ਨਿਰਦੇਸ਼ ਨੇ ਕਿ zero tolerance policy against drugs and organised crime, ਉਹਦੇ 'ਚ ਅਸੀਂ ਇੰਟੈਲੀਜੈਂਸ ਬੇਸਡ ਆਪਰੇਸ਼ਨ ਕੀਤਾ। ਇਹਦੇ 'ਚ 12 ਲੋਕ ਅਸੀਂ ਨਾਰਕੋਟਿਕ ਤੇ ਵੈਪਨ ਵਾਲੇ ਜਿਹੜੇ ਨੈਟਵਰਕ ਦੇ ਉਹ ਸਮੈਸ਼ ਕੀਤੇ, ਉਹ ਫੜੇ ਹੈ। ਇਹ 2 ਕਿਲੋ 192 ਗ੍ਰਾਮ ਹੀਰੋਇਨ ਫੜੀ ਗਈ ਹੈ, 2,16,000 ਦੇ ਕਰੀਬ ਡਰੱਗ ਮਨੀ ਹੈ ਔਰ ਤਿੰਨ ਸਫਿਸਟੀਕੇਟਡ ਵੈਪਨ ਨੇ .30 ਬੋਰ ਕੈਲੀਬਰ ਦੇ ਪਿਸਟਲਸ ਔਰ ਉਹਨਾਂ ਚੋਂ ਦੋ ਆਟੋਮੈਟਿਕ ਫਾਇਰ ਵਾਲੇ ਵੀ ਹੈਗੇ ਆ। ਇਹਦੇ 'ਚ ਜਿਹੜੇ 12 ਲੋਕ ਗ੍ਰਿਫਤਾਰ ਹੋਏ, ਉਹਦੇ 'ਚ ਬਬਲੀ ਨਾਮ ਦੀ ਲੜਕੀ ਵੀ, ਲੇਡੀ ਵੀ ਸ਼ਾਮਲ ਹੈ, ਜਿਹਦਾ ਘਰ ਇਹ ਯੂਜ਼ ਕਰ ਰਹੇ ਸੀਗੇ ਕਿ ਜਿੱਥੇ ਡਾਊਟ ਨਾ ਪਵੇ ਤੇ ਲੇਡੀ ਇਕੱਲੀ ਆਪਣੇ ਘਰ ਦੇ ਵਿੱਚ ਲੁਕੋ ਲੈਂਦੀ ਸੀ ਉਹਨਾਂ ਨੂੰ ਸਮਾਨ ਨੂੰ ਔਰ ਉਸ ਤੋਂ ਬਾਅਦ ਇਹ ਡਿਸਟ੍ਰੀਬਿਊਟ ਕਰਦੇ ਸੀ। ਸੋ ਪੰਜ ਬੰਦੇ ਇਹਨਾਂ ਚੋਂ ਅਸੀਂ ਜਿਹੜੇ ਆ J&K ਤੋਂ ਵੀ ਗ੍ਰਿਫਤਾਰ ਕੀਤੇ ਆ।
ਸਰ, ਲੱਗਦਾ ਨਹੀਂ ਪਰ ਪ੍ਰਸ਼ਾਸਨ ਲਈ ਚੇਤਾਵਨੀਆਂ ਵੱਧਦੀਆਂ ਜਾ ਰਹੀਆਂ, ਇਸ ਤਰੀਕੇ ਨਾਲ ਚੈਲੰਜ ਵੱਧ ਰਿਹਾ, ਕਿਉਂਕਿ ਆਮ ਲੋਕ ਜ਼ਿਆਦਾ ਇੰਡਲਜ ਹੋ ਰਹੇ ਆ, ਲੇਡੀਜ਼ ਆਪਾਂ ਦੇਖ ਰਹੇ ਆ, ਪਹਿਲਾਂ ਚਾਚੀ ਭਤੀਜੀ ਦਾ ਮਾਮਲਾ ਸਾਹਮਣੇ ਆਇਆ, ਕਦੀ ਰੇਹੜੀਆਂ ਵਾਲੇ, ਕਦੀ ਕਾਰਪੈਂਟਰ, ਇਸ ਤਰੀਕੇ ਨਾਲ POLICE ਲਈ ਜਿਹੜੀਆਂ ਦਿਨ ਬ ਦਿਨ ਚੈਲੰਜ ਔਖੇ ਹੋ ਰਹੇ।
ਦੇਖੋ, ਇਹ ਸਾਰਾ ਇੱਕ ਸੋਸ਼ੋ ਇਕਨੋਮਿਕ ਪ੍ਰੋਬਲਮ ਹੈ, ਕਿਉਂਕਿ ਫਾਈਨੈਂਸ਼ੀਅਲ ਐਂਗਲ ਹੀ ਲੋਕ ਗਰੀਬੀ ਨੂੰ ਦੂਰ ਕਰਨ ਵਾਸਤੇ ਜਾਂ ਆਪਣੇ ਆਪ ਨੂੰ ਰਾਤੋਂ ਰਾਤ ਅਮੀਰ ਹੋਣ ਦੀ ਜਿਹੜੀ ਲਾਲਸਾ ਹੈ, ਉਹਦੇ 'ਚ ਹੀ ਇਸ ਦਲਦਲ 'ਚ ਫਸਦੇ। ਮੈਂ ਤੁਹਾਡੇ ਰਾਹੀਂ ਅਪੀਲ ਕਰਦਾ ਵੀ ਜਿੰਨੇ ਵੀ ਨੌਜਵਾਨ ਨੇ ਜਾਂ ਹੋਰ ਲੋਕ ਨੇ, ਉਹਨਾਂ ਨੂੰ ਇਹ ਦਲਦਲ ਹੈ। ਪਹਿਲਾਂ ਦੂਰੋਂ ਚੰਗੀ ਸ਼ਾਇਦ ਲੱਗਦੀ ਹੋਵੇ ਵੀ ਮੈਂ ਸ਼ਾਇਦ ਦੋ ਪੈਸੇ ਕਮਾ ਲੂੰਗਾ, ਬਟ ਅਲਟੀਮੇਟਲੀ ਤਾਂ ਜੇਲ੍ਹ ਦੇ ਪਿੱਛੇ ਜਾਂਦੇ। ਔਰ ਕਮਰਸ਼ੀਅਲ ਜਿਵੇਂ ਰਿਕਵਰੀ ਹੋਈ ਹੈ, ਇਹਦੇ 'ਚ it is very serious offence.
Sir, ਇਹ ਜਿਹੜੇ ਇਹਨਾਂ ਨੂੰ ਪਕੜਿਆ, ਗ੍ਰਿਫਤਾਰ, ਇਹ ਜੰਮੂ ਕਸ਼ਮੀਰ ਤੋਂ ਹੋਏ ਨੇ?
ਹਾਂਜੀ।
ਇਹ ਜੰਮੂ ਕਸ਼ਮੀਰ ਤੋਂ ਗ੍ਰਿਫਤਾਰ ਹੋਏ ਨੇ?
ਨਹੀਂ, ਪੰਜ ਜਣੇ ਇਹਨਾਂ ਦੇ ਗੈਂਗ ਦੇ ਉੱਥੋਂ ਗ੍ਰਿਫਤਾਰ ਕੀਤੇ ਗਏ ਆ, ਬਾਕੀ ਤਾਂ ਅਸੀਂ ਇੱਥੋਂ ਲੋਕਲ ਹੀ ਕੀਤੇ ਆ।
ਸਰ, ਜੰਮੂ ਕਸ਼ਮੀਰ ਨਾਲ ਕੋਈ ਲਿੰਕ ਸੀਗੇ ਇਹਨਾਂ ਦੇ, ਕਿਸ ਮਕਸਦ ਨਾਲ ਉੱਥੇ ਗਏ ਸੀ?
ਨਹੀਂ, ਅਸੀਂ ਉਹ ਸਾਰਾ ਉਹ ਵੀ ਦੇਖ ਰਹੇ, ਬਟ ਮੇਨਲੀ ਇਹ ਜਦੋਂ ਇੱਥੋਂ ਕਨਸਾਈਨਮੈਂਟਸ ਦੇ ਵਿੱਚ ਪੈਸੇ ਕਮਾਏ ਤਾਂ ਇਹ ਉੱਥੇ ਘੁੰਮਣ ਫਿਰਨ ਗਏ ਹੋਏ ਸੀਗੇ।
ਤੇ ਅਸੀਂ ਉਹ ਟ੍ਰੇਲ ਕਰਕੇ ਤੇ ਉੱਥੇ ਫਿਰ ਇਹਨਾਂ ਨੂੰ ਗ੍ਰਿਫਤਾਰ ਕੀਤਾ।
ਸਰ, ਜਿਸ ਤਰ੍ਹਾਂ ਆਂਗਣਵਾੜੀ ਵਰਕਰ ਹੈ, ਲੱਗਦਾ ਕਿ ਹੋਰ ਵੀ ਉੱਥੇ ਜਿਹੜੇ ਇਹਦੇ ਨਾਲ ਹੋਰ ਵਰਕਰ ਹੋ ਸਕਦੇ, ਉਹ ਵੀ ਇਸ ਮਾਮਲੇ ਦੇ ਵਿੱਚ ਇਹਨਾਂ ਮਿਲੇ ਹੋਏ ਹੋ ਸਕਦੇ?
ਦੇਖੋ, ਇਹ ਸਾਰੀ ਗੱਲ ਇਨਵੈਸਟੀਗੇਸ਼ਨ ਚੱਲ ਰਹੀ ਹੈ, ਕਿਉਂਕਿ ਸਾਡੀ ਪਾਰਟੀ ਕਿਉਂਕਿ 2 ਦਿਨ ਉੱਧਰ ਲੱਗ ਗਏ ਸਾਡੇ, ਉਹਦੀ ਇਨਵੈਸਟੀਗੇਸ਼ਨ ਪ੍ਰੋਪਰ ਜਿੱਦਾਂ ਆਏਗੀ, ਉਹ ਜੋ ਵੀ ਗੱਲਾਂ ਹੋਣਗੀਆਂ ਰਿਵੀਲ ਕੀਤੀਆਂ ਜਾਣਗੀਆਂ।
ਬਿਲਕੁਲ, ਧੰਨਵਾਦ ਸਰ। ਬਿਲਕੁਲ, ਸੋ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਇੱਕ ਕਾਰਪੈਂਟਰ ਜਿਹੜੇ ਆਮ ਤੌਰ ਤੇ ਆਪਾਂ ਦੇਖਦੇ ਹਾਂ ਕੰਮ ਕਰਦੇ ਨੇ, ਗਰੀਬ ਪਰਿਵਾਰ ਤੋਂ ਹੋਣ ਕਰਕੇ ਅਸੀਂ ਉਹਨਾਂ ਨਾਲ ਜਿਹੜੀ ਸਿੰਪਥੀ ਵੀ ਰੱਖਦੇ ਹਾਂ, ਲੇਕਿਨ ਇਸ ਤਰੀਕੇ ਦੇ ਮਾਮਲੇ ਅੰਮ੍ਰਿਤਸਰ ਦੇ ਵਿੱਚ ਵੱਧਦੇ ਜਾ ਰਹੇ ਨੇ। ਕਦੀ ਆਂਡਿਆਂ ਦੀ ਰੇਹੜੀ ਲਗਾਉਣ ਵਾਲੀ, ਕਦੀ ਚਾਚੀ ਭਤੀਜੀ, ਕਦੀ ਹੁਣ ਆਂਗਣਵਾੜੀ ਵਰਕਰ, ਜਿਹੜੀ ਇੱਕ ਔਰਤ ਇਸ ਤਰੀਕੇ ਦੇ ਮਾਮਲਿਆਂ ਦੇ ਵਿੱਚ ਇੰਡਲਜ ਹੁੰਦੀ ਨਜ਼ਰ ਆ ਰਹੀ ਹੈ। ਇਸ ਤਰੀਕੇ ਦੇ ਮਾਮਲਿਆਂ ਦੇ ਵਿੱਚ ਜਿਹੜਾ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਉਹਨੇ ਆਪਣੇ ਘਰ ਦੇ ਵਿੱਚ ਹੀਰੋਇਨ ਲੁਕਾਈ ਸੀਗੀ, ਹਥਿਆਰ ਲੁਕਾਏ ਹੋਏ ਸੀਗੇ। POLICE ਲਈ ਵੀ ਦਿਨ ਬ ਦਿਨ ਜਿਹੜੇ ਚੈਲੰਜ ਵੱਧ ਰਹੇ ਨੇ, ਕਿਉਂਕਿ ਇਸ ਤਰੀਕੇ ਨਾਲ ਆਮ ਲੋਕ ਹੀ ਜੇਕਰ ਇਸ ਤਰੀਕੇ ਦੀਆਂ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਸ਼ਾਮਲ ਹੋਣਾ ਸ਼ੁਰੂ ਹੋ ਜਾਣਗੇ ਤਾਂ POLICE ਲਈ ਵੀ ਕਿਤੇ ਨਾ ਕਿਤੇ ਜਿਹੜਾ ਇਸ ਤਰੀਕੇ ਨੂੰ ਸੋਚਣਾ, ਇਸ ਤਰੀਕੇ ਨਾਲ ਐਂਗਲ ਨੂੰ ਸਟੱਡੀ ਕਰਨਾ, ਕੇਸ ਨੂੰ ਸਟੱਡੀ ਕਰਨਾ, ਉਹ ਔਖਾ ਹੋ ਜਾਂਦਾ ਹੈ। ਸੋ ਬਿਲਕੁਲ ਸਫਲਤਾ ਹੱਥ ਲੱਗੀ ਹੈ, ਕਿ ਹੋਰ ਨਵੇਂ ਮੋੜ ਇਸ ਮਾਮਲੇ ਦੇ ਸਾਹਮਣੇ ਆਉਂਦੇ ਨੇ, ਇਹ ਵੀ ਵੇਖਣਯੋਗ ਵਿਸ਼ਾ ਹੈ। ਤੁਸੀਂ ਦੇਖ ਰਹੇ ਹੋ Live Bharat, ਮੈਂ ਹਾਂ ਦਾਨਿਸ਼ ਗੁਪਤਾ, ਕੈਮਰਾਮੈਨ ਸ਼ਾਮ ਦੇ ਨਾਲ।